SSP ਸਾਹ ਪਰਨਾਲਾ ਜਿਹਦੇ ਹੁਕਮਾਂ ਨਾਲ ਸਾਡੇ ਜਨੇ ਵੀ ਬੜੀ ਕੀ ਵਾਰਦਾਤ ਹੋਦੀ ਚੋਰੀ ਦੀ ਹੁੰਦੀ ਅਸੀਂ ਉਹਨਾਂ ਨੂੰ ਪਹਿਦੇ ਆਧਾਰ ਤੇ 24 ਘੰਟੇ ਦੇ ਅੰਦਰ ਟ੍ਰੇਸ ਕਰਨ ਦੀ ਸਾਡੀਆਂ ਟੀਮਾਂ ਬਰਾਨਾ ਕਰ ਰਹੀਆਂ ਨੇ ਇਸੇ ਵਹਿਣ ਦੇ ਤਹਿਤ ਸਾਡੇ ਇੱਕ 5 ਤਰੀਕ 5 ਫਰਵਰੀ 2024 ਨੂੰ ਸੇਰੇ ਸਵਾਸ਼ੇ ਫੱਕੋ ਵਾਲੀਆ ਜੀਵਨ ਕੁਮਾਰ ਜਿਹਦੀ ਇੱਕ ਸਪੇਅਰ ਪਾਰਟ ਦੀ ਦੁਕਾਨ ਹੈ ਉੱਥੇ ਹੀ ਇੱਕ ਵਾਰਦਾਤ ਹੋਈ ਸੀ ਜਿਹਦੇ ਵਿੱਚ ਹਥਿਆਰ ਵਿਖਾ ਕੇ ਉਹਨਾਂ ਨੇ ਜਿਹੜੇ ਦੋਸ਼ੀਆਂ ਨੇ ਜਿਹੜਾ ਗੱਲਾ ਹੈ ਜਿਹੜਾ ਦੁਕਾਨ ਦਾ ਗੱਲਾ ਉਹਦੇ ਵਿੱਚ 5000 ਰੁਪਏ ਨਕਦੀ ਚੋਰੀ ਕਰ ਲਈ ਸੀ ਤੇ ਉਸ ਤੋਂ ਬਾਅਦ ਇਹ ਆਟੋ ਗੱਡੀ ਖਰਾਬ ਹੋ ਗਈ ਸੀ ਉਸੇ ਸਮੇਂ ਤੋਂ ਸਾਡੀ ਜਿਹੜੀਆਂ ਸਿਟੀ ਬਰਨਾਲਾ ਸਿਟੀ 1 ਬਰਨਾਲਾ ਦੀ ਟੀਮ ਡੀਐਸਪੀ ਸਰਦਾਰ ਸਤਵੀਰ ਸਿੰਘ ਬਰਨਾਲਾ ਇਹਨਾਂ ਦੀ ਸੁਪਰਵੀਜ਼ਨ ਚ ਟੀਮ ਆਪੜ ਗਿਆ ਕਿ ਇਹ ਟੈਕਨੀਕਲ ਸਾਰੇ ਪੱਖੋਂ ਤੇ ਸਾਡੀ ਜਿਹੜੀ ਸੀਕ੍ਰੀਟ ਇਨਫੋਰਮੇਸ਼ਨ ਨੂੰ ਅਸੀਂ ਨਾਲ ਲਿੰਦੇ ਹੋਏ ਇਹ ਜਿਹੜਾ ਵਾਰਤਾਤ ਨੂੰ ਪ੍ਰੈਸ ਕੀਤਾ ਜਿਹਦੇ ਵਿੱਚ ਸਾਡੇ ਕੋਲ ਤਿੰਨ ਦੋਸ਼ੀ ਅਸੀਂ ਇਹਨਾਂ ਨੂੰ ਰਿਪੋਰਟ ਕੀਤਾ ਤੇ ਇਹਦੇ ਵਿੱਚ ਜਿਹੜਾ ਕਿ ਤਿੰਨ ਦੋਸ਼ੀ ਹੈਗੇ ਨੇ ਜਸਵਿੰਦਰ ਸਿੰਘ ਪੁੱਤਰ ਅ ਵਾਸੀ ਮਾਸ਼ੀਕੇ ਦੂਸਰਾ ਦੋਸ਼ੀ ਹੈਗਾ ਜੀ ਗੁਰਪ੍ਰੀਤ ਸਿੰਘ ਪੁੱਤਰ ਤੋਪੀ ਵਾਸੀ ਪੁੱਤਰਕਲਾ ਅਤੇ ਤੀਜਾ ਦੋਸ਼ੀ ਅਮਨਦੀਪ ਸਿੰਘ ਪੁੱਤਰ ਗੁਰਪ੍ਰੇਮ ਸਿੰਘ ਵਾਸੀ ਪੁੱਤਰਕਲਾ ਜ਼ਿਲ੍ਹਾ ਮੋਗਾ ਇਹ ਵਾਰਦਾਤ ਇਹਨਾਂ ਨੇ ਪੰਜਾਬ ਕੀਤੀ ਹੈ ਤੇ ਇਹਨਾਂ ਨੇ ਮੰਨਿਆ ਕਿ ਇਹਨਾਂ ਵੱਲੋਂ ਵਾਰਦਾਤ ਹੋਈ ਹੈ ਇਹਦੇ ਵਿੱਚ ਵਾਰਦਾਤ ਵਿੱਚ ਅਸੀਂ ਜਿਹੜੀ ਐਬ ਖਮਾਸਾ ਹੋਇਆ ਕਿ ਅਸੀਂ ਜਿਹੜਾ ਵੈਪਨ ਹੈਗਾ ਇੱਕ ਖਡੋਨਾ ਉਹ ਰਿਕਵਰ ਕੀਤਾ ਜਿਹੜਾ ਦਿਖਾ ਕੇ ਇਹਨਾਂ ਨੇ ਉਸ ਡਰ ਦੇ ਤਹਿਤ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਜਿਹਦੇ ਵਿੱਚ ਸਾਡੇ ਕੋਲ ਰਿਕਵਰੀ ਇਹ ਇਸ ਪ੍ਰਕਾਰ ਹੈ ਕਿ ਕਾਲਟੋ ਕਰ ਹੈ ਜੀ ਚੱਟਾ ਰੱਜ ਜਿਹੜਾ ਕਿ ਦੋਸ਼ੀ ਜਸਵੰਦਰ ਸਿੰਘ ਇਹ ਇਹਦੇ ਫਾਦਰ ਦੇ ਨਾਤੇ ਹੈ ਇਸ ਤੋਂ ਇਲਾਵਾ ਸਾਡੇ ਕੋਲ ਜਿਹੜੀ 5000 ਲਗਦੀ ਹੈ ਉਹ ਬਰਾਮਦ ਹੋਈ ਹੈ ਜੀ ਤੇ ਸੋਨੇ ਦੀਆਂ ਇੱਕ ਜੋੜਾ ਟੌਪਸ ਜਿਹੜੇ ਹੋਰ ਕੋਈ ਵਾਰਦਾ ਤਾਂ ਉਹ ਵੀ ਸਾਡੇ ਕੋਲ ਤੋਂ ਹੋਈ ਹੈ ਜਣੇ ਕਿ ਅਸੀਂ ਪੁਛਕੀ ਜਾ ਰਿਓ ਤੇ ਇਸ ਤੋਂ ਇਲਾਵਾ ਜਿਹੜਾ ਟ੍ਰਾਉਣ ਵਾਲਾ ਇੱਕ ਖਡੋਣਾ ਪਿਸਟਲ ਇਹ ਰਿਕਵਰ ਕੀਤਾ ਗਿਆ ਇਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਹਾਂ ਇਹਨਾਂ ਤੇ ਜਦੋਂ ਹੁਣ ਤੱਕ ਵੀ ਜੋ ਪੁਛਕੀਸ਼ ਹੈ ਉਹਦੇ ਮੁਤਾਬਕ ਕਿ ਜਿਹੜਾ ਅਮਨਦੀਪ ਸਿੰਘ ਹੈ ਇਹਦੇ ਤੇ ਆਲਰੇਡੀ 6 ਪਰਚੇ ਲੁੱਟਾ ਘੋਹਾਂ ਦੇ ਤੇ ਵਿੱਚ ਕੋਜ਼ਾਰਮੈਕਟ ਵੀ ਲੱਗਾ ਹੈ ਉਹ ਪਰਚੇ ਵੀ ਨੇ ਮੇਰੀ ਪਰਚੇ ਜਿਹੜਾ ਗੁਰਪ੍ਰੀਤ ਸਿੰਘ ਹੈ ਇਹਦੇ ਖਿਲਾਫ ਦੇ ਮੁਕਦਮਾ ਮਾਨਕੇ ਕਰ ਦਿਆ ਹੈ ਪੀਐਸ ਮਹਿਣਾ ਜ਼ਿਲ੍ਹਾ ਮੋਗਾ ਤੇ ਤੀਜਾ ਜਸਵਿੰਦਰ ਸਿੰਘ ਇਹਦੇ ਖਿਲਾਫ ਵੀ ਕੀ ਪੰਚਾ ਹੈਗਾ ਨਿਹਾਲ ਸਿੰਘ ਵਾਲਾ ਜ਼ਿਲ੍ਹਾ ਮੋਗਾ ਤੇ ਇਸ ਕਰਕੇ ਇਹ ਜਿਹੜੀ ਵਾਰਤਾ ਉਸ ਤੇ ਡਰੇਸ ਹੋਈ ਹੈ ਅਜੇ ਪੁਸ਼ਟੀ ਜਾਰੀ ਹੈ ਤੇ ਅਸੀਂ ਹੋਰ ਵੀ ਇਹਦੇ ਤੋਂ ਹੋਰ ਕਲਾਸੇ ਹੋਣ ਦੀ ਉਮੀਦ ਹੈ ਜਿਵੇਂ ਇਹ ਲੱਗਦਾ ਜੀ ਇਹ ਮਤਲਬ ਕਿ ਬਰਨਾਲੇ ਸ਼ਹਿਰ ਦੇ ਰਹਿਣ ਵਾਲੇ ਨਹੀਂ ਪਰ ਇਹਨਾਂ ਨੂੰ ਸ਼ਹਿਰ ਬਾਰੇ ਕਿਵੇਂ ਜਾਣਕਾਰੀ ਖਾਸ ਕਰਕੇ ਉਹ ਦੁਕਾਨ ਸ਼ਹਿਰ ਬਾਰੇ ਨਾਲ ਦਾ ਜ਼ਿਲ੍ਹਾ ਹੈ ਜੀ ਮੋਗਾ ਤੇ ਰੈਕੀ ਕਰ ਲੈਂਦੇ ਨੇ ਉਸ ਕੱਲ ਤਾਂ ਸਾਰੇ ਪਾਸੇ ਇਸ ਦੀ ਕਮਿਸ਼ਨ ਆਈ ਜਾਂਦੀ ਹੈ ਰੈਕੀ ਕਰਕੇ ਤੇ ਨਾਲੋਂ ਕੋਈ ਸਰ ਰਿਮਾਂਡ ਹਾਸਲ ਕੀਤਾ ਗਿਆ ਅਜੀ ਇਹ ਪੇਸ਼ ਹੋਣਾ ਹੈ ਜੀ ਤੇ ਸਮਤਾ ਵਿੱਚ ਰੈਕੀ ਜਾਂਦਾ ਸਰ ਕਿਤੋਂ ਅਰੈਸਟ ਕਰ ਗਿਆ ਜੀ ਇਹ ਸਾਡੀ ਟੀਮਾਂ ਨੇ ਅਸੀਂ ਆਪ ਨਾਜੀਬ ਕੈਸ਼ਨ ਲੈ ਕੇ ਸਰ ਕਿਹੜੇ ਏਰੀਆ ਚ ਫਰੇ ਗਏ ਸੀ ਇਹ ਮੋਕੇ ਤੋਂ ਫਰੇ ਸਰ ਗੱਲ ਕਰੀਏ ਜਿਵੇਂ ਹੁਣ ਵੋਟਰ ਦੇ ਮਤਦਨਜ਼ਰ ਅਸਲਾ ਜਿਹੜਾ ਕੀ ਆ ਉਹ ਜਮ੍ਹਾਂ ਕਰਾ ਲਿੱਤਾ ਗਿਆ ਤੇ ਇਹ ਜਿਹੇ ਬਾਰਦਾਤਾਂ ਮਤਲਬ ਕੋਈ ਕਹਿ ਕੇ ਕਿ ਹੈਗੀ ਆ ਨਾ ਹੈਗੀ ਆ ਪਿਸਟਲ ਮੇਰੇ ਕੋਲੇ ਇਹਨਾਂ ਦਾ ਜਿਹੜਾ ਡਰਾ ਬਿਲਕੁਲ ਖਤਮ ਹੋ ਚੁੱਕਿਆ ਉਹਦੇ ਲਈ ਆਪਾਂ ਕੀ ਕਰ ਰਹੇ ਹਾਂ ਨਹੀਂ ਨਹੀਂ ਸਾਡੀ ਜਿਹੜੀ ਤਾਂ ਜਿਹੜੀ ਆ ਤਾਂ ਮਾਜੋਬ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਨਾਲ ਅਸੀਂ ਸਾਰਿਆਂ ਦੇ ਜਿੰਨੇ ਵੀ ਅਸਲਾ ਲਾਇਸੈਂਸ ਧਾਰਕ ਨੇ ਉਹਨਾਂ ਨੂੰ ਅਪੀਲ ਕੀਤੀ ਤੇ ਸਾਡਾ ਆਲਰੇਡੀ ਅਰਾਊਂਡ 85% ਜਿਹੜਾ ਜਿੰਨੇ ਦਾ ਅਸਲਾ ਆਲਰੇਡੀ ਜਮ੍ਹਾਂ ਹੋ ਗਿਆ ਉਹ ਅਸੀਂ ਐਪਲੀਕੇਸ਼ਨਾਂ ਲੈ ਰਹੀਆਂ ਜਿਨ੍ਹਾਂ ਨੇ ਉਹਦੇ ਵਿੱਚ ਕੋਈ ਰਿਆਇਤ ਹੈ ਕਿ ਸਾਡਾ ਡਿਸਕਾਊਂਟ ਗਾਰਡ ਹੈ ਕੋਈ ਸੁਨਿਆਰਾ ਹੈ ਕੋਈ ਆੜਤੀ ਹੈ ਉਹ ਅਸੀਂ ਐਪਲੀਕੇਸ਼ਨਾਂ ਨੂੰ ਉਧਾਰਦੇ ਚੱਲ ਰਹੇ ਹਾਂ ਜਿਹੜਾ ਇੱਥੇ ਅਸਲਾ ਜਿਹੜਾ ਇਹਨਾਂ ਨੇ ਛੋਕ ਕੀਤਾ ਹੈ ਤੇ ਇੱਕ ਘਟੋਣਾ ਹੈ ਉਹਨੂੰ ਦਿਖਾ ਕੇ ਉਹ ਉਹ ਉਹਦੇ ਉਹਦੀ ਆੜ ਦੇ ਉੱਤੇ ਵਾਰਦਾਤ ਕੀਤੀ ਹੈ ਤੇ ਉਹ ਘਟੋਣਾ ਵੀ ਅਸੀਂ ਰਿਕਵਰ ਕਰਦੇ ਹਾਂ ਸਰ ਬਰਨਾਲਾ ਚ ਇਹਨਾਂ ਦੀ ਪਹਿਲੀ ਵਾਰ ਦਾ ਸੀ ਬਰਨਾਲਾ ਦੇ ਵਿੱਚ ਅਜੇ ਖੁਸ਼ਕੀ ਚੱਲੀ ਹੈ ਅਜੇ ਬਿਲਕੁਲ ਅਸੇ ਹੋਣ ਸਰ ਇਹ ਅਜੇ ਅਜੇ ਸਟੂਅ ਅਜੇ ਹੋ ਰਿਹਾ ਸਰ ਕੱਲ ਇੱਕ ਟੱਕਰ ਨਾ ਹੋਏ 2,70,000 ਰੁਪਏ ਦਾ ਕਾਰ ਅਸੀਂ ਮੋਕਲੇ ਲਾਈ ਉਹਦੇ ਵਿੱਚ ਸਰ ਕੀ ਉਹਦੇ ਵਿੱਚ ਜਿਹੜੇ ਮੋਟਰਸਾਈਕਲ ਤੇ ਦੋ ਬੰਦੇ ਸਵਾਰ ਸੀ ਤੇ ਉਹ ਉਹਦੇ ਵਿੱਚ ਇਹ ਸਾਨੂੰ ਕਾਫੀ ਲੀਡਸ ਮਿਲੀਆਂ ਨੇ ਸੀਸੀਟੀਵੀ ਕੈਮਰਾ ਅਸੀਂ ਡ੍ਰੈਸ ਕਰ ਰਹੇ ਹਾਂ ਸਾਡੀ ਟੀਮ ਆਲਰੇਡੀ ਲੱਗੀ ਹੋਈ ਹੈ ਤੇ ਸਾਡਾ ਉਹਦੇ ਵਿੱਚ ਤਰਤੀਸ ਹੋ ਰਹੀ ਹੈ